ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਆਪਣੇ ਜਟਾਣਾ ਫਾਰਮਰ YouTube ਚੈਨਲ ਤੇ ਲਓ ਵੀ ਦੋਸਤੋ ਬਹੁਤ ਭਰਾਵਾਂ ਦੇ ਕਮੈਂਟ ਆਈ ਜਾਂਦੇ ਸੀ ਆਪਾਂ ਨੂੰ ਵੀ ਭਾਈ ਸਾਡੀ ਮੱਝਾਂ ਗਾਂ ਹੀਟ 'ਚ ਨਹੀਂ ਆਉਂਦੀ ਉਹ ਤੋਂ ਸੋਨੂੰ ਅੱਜ ਆਪਾਂ ਦੇਸੀ ਤਰੀਕਾ ਦੱਸਾਂਗੇ ਵੀ ਤੁਸੀਂ ਕੀ ਦੇਣਾਗਾ ਮੈਂ ਖੁਦ ਪਰ ਤੇ ਆਉਣਾ ਇਹ ਚੀਜ਼ਾਂ ਵਰਤੀਆਂ ਹੋਈਆਂ ਘਰੇ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਲਾਸਟ ਤੱਕ ਦੇਖਿਓ ਤੁਹਾਡੀ ਮੱਝਾਂ ਗਾਂ ਵੀ ਝੋਟੀਆਂ ਹੀਟ 'ਚ ਆਜੂਗੀ ਤੁਸੀਂ ਕਰਨਾ ਜੀ ਆਪਣੇ ਆਮ ਸੜਕਾਂ ਦੇ ਉੱਤੇ ਤਤੂਰਾ ਖੜਾ ਹੁੰਦਾਗਾ ਆ ਦੇਖ ਸਕਦੇ ਤੁਸੀਂ ਇਹੋ ਜਿਹਾ ਬੂਝਾ ਇਹ ਤੇ ਇਹਨੂੰ ਆ ਡੋਡੀਆਂ ਜੀਆਂ ਲੱਗਦੀਆਂ ਜਿਹੜੀਆਂ ਕੰਡੇ ਵਾਲੀਆਂ ਬਹੁਤ ਭਰਾਵਾਂ ਨੇ ਦੇਖਿਆ ਉਹ ਸੜਕਾਂ ਤੇ ਮਿਲ ਜਾਂਦਾ ਇਹ ਆਮੀ ਚਲੋ ਆਪਾਂ ਨੰਗੇ ਜਾਂਦੇ ਸੀ ਇੱਥੇ ਆਪਾਂ ਨੂੰ ਦਿਸ ਗਿਆ ਇਹ ਤੇ ਸੋਚਿਆ ਭਰਾਵਾਂ ਨੂੰ ਦੱਸ ਦਿਆਂ ਕਿਉਂਕਿ ਬਹੁਤ ਕਮੈਂਟ ਆਉਂਦੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਯਾਰ ਆਪਣੀ ਮੱਝ ਗਾਂ ਹੀਟ 'ਚ ਨਹੀਂ ਆਉਂਦੀ ਤਾਂ ਤੁਸੀਂ ਦੇਣਾ ਕਿਵੇਂ ਇਹ ਤੁਸੀਂ ਇੱਕ ਫਾਲਾ ਜਾਂ ਦੋ ਤਿੰਨ ਤੋੜ ਕੇ ਰੱਖ ਲਿਓ ਥੋੜੇ ਦੋ ਤਿੰਨ ਪਸ਼ੂ ਆ ਗਏ ਤਾਂ ਇਹ ਤੋੜ ਕੇ ਲੈ ਜਾਓ ਤਾਂ ਤੁਸੀਂ ਇਹਨੂੰ ਕੀ ਕਰਨਾਗਾ ਅੱਗ ਦੇ ਵਿੱਚ ਭੁੰਨ ਕੇ ਚੰਗੀ ਤਰ੍ਹਾਂ ਠੀਕ ਹੈ ਜੀ ਉਦੋਂ ਆ ਗੋਡਚਰ ਲਾ ਕੇ ਥੋੜੀ ਮੱਝਾਂ ਗਾਂ ਹੀਟ 'ਚ ਆਉਂਦੀ ਨਹੀਂ ਜ ਉਹਨੂੰ ਖਵਾ ਦਿਓ ਤੁਸੀਂ ਇਹ ਇੱਕ ਡੰਗ ਇੱਕ ਖਵਾਉਣਾ ਇਹ ਤਾਂ ਤੁਹਾਡੀ ਮੱਝ ਗਾਂ ਦੀ 100% ਆਪਣਾ ਖੁਦ ਦਾ ਪਰਤੇ ਆਇਆ ਹੋਇਆਗਾ ਤੁਹਾਡੀ ਮੱਝ ਗਾਂ ਜਿਹੜੀ ਹੀਟ ਚ ਆਜੂਗੀ ਦੇਸੀ ਜੜੀ ਬੂਟੀਆਂ ਕੋਈ 1 ਰੁਪਿਆ ਨਹੀਂ ਲੱਗਦਾਗਾ ਜਿਵੇਂ ਬਿਲਕੁਲ ਫ੍ਰੀ ਲਾਜਾ ਬਸ ਥੋੜੀ ਜੀ ਮਿਹਨਤ ਆ ਤੋੜ ਕੇ ਲੈ ਜਾਓ ਜਿੱਥੇ ਤੁਹਾਨੂੰ ਮਿਲਦਾਗਾ ਤਾਂ ਅੱਗ 'ਚ ਭੁੰਨ ਕੇ ਗੋੜਰ ਲਾ ਕੇ ਤਾਂ ਇਹ ਜੀ ਤੁਸੀਂ ਦੇ ਦਿਓ ਤੁਹਾਡੀ ਮੱਝਾਂ ਗਾਂ ਹੀਟ ਚ ਆਜੂਗੀ ਵੀਡੀਓ ਵਧੀਆ ਲੱਗੀ ਸ਼ੇਅਰ ਜਰੂਰ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਹ ਜਿਹੀਆਂ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਾਂ ਧੰਨਵਾਦ ਜੀ ਸਤਿ ਸ੍ਰੀ ਅਕਾਲ